ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ, trali ਵਿਕਾਊ ਹੈ ਜੀ, 14x7 ਦੀ ਡਬਲ ਜੈਕ ਵਾਲੀ, weight 27 quintal, Tata sale ਦੀ ਬਣੀ ਹੈ ਜੀ। ਏਰੀਆ ਗੁਰਦਾਸਪੁਰ ਨੇੜੇ ਫਤਿਹਗੜ੍ਹ ਚੂੜੀਆਂ, ਰੇਟ 2,60,000। 81466 60096, 81466 60096, ਇਸ ਨੰਬਰ ਤੇ ਫੋਨ ਕਰਕੇ trali 14x7 ਦੀ ਡਬਲ ਜੈਕ ਵਾਲੀ, 27 ਕੁਇੰਟਲ weight, Tata sale ਦੀ ਬਣੀ, 2,60,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਵੀਡੀਓ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਤੇ ਵੀਡੀਓ ਨੂੰ ਲਾਸਟ ਤੱਕ ਵੇਖਿਆ ਕਰੋ ਜੀ, ਸਾਰੀ ਜਾਣਕਾਰੀ ਦਿੱਤੀ ਜਾਂਦੀ ਹੈ। ਸੋ ਵੀਰਾਂ ਨੂੰ ਬੇਨਤੀ ਹੈ, ਵੀਡੀਓ ਨੂੰ ਲਾਸਟ ਤੱਕ ਦੇਖਿਓ ਤੇ ਅੱਗੇ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਹਿੰਦਰਾ 575 tractor ਵਿਕਾਊ ਹੈ ਜੀ, 2007 ਮਾਡਲ ਹੈ ਜੀ। ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ, ਤੁਸੀਂ ਦੇਖ ਸਕਦੇ ਹੋ। 3 ਲੱਖ ਰੁਪਏ ਰੇਟ ਰੱਖੇ ਗਏ ਜੀ। ਏਰੀਆ ਗੁਰਦਾਸਪੁਰ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਵੀਰ ਨੇ ਚਾਰ ਚੁਫੇਰੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ ਜੀ। ਤੁਸੀਂ ਵੀ ਸਾਨੂੰ ਇਸ ਤਰ੍ਹਾਂ ਕਿਸੇ ਵੀ ਤਰ੍ਹਾਂ ਦੀ ਐਡ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ। ਨੰਬਰ ਨੋਟ ਕਰ ਲਓ, 9814342240, 9814342240, ਇਸ ਨੰਬਰ ਤੇ ਖਰੀਦ ਸਕਦੇ ਹੋ। ਕਰਤਾਰ combine ਵਿਕਾਊ ਹੈ ਜੀ, 2010 ਮਾਡਲ, 75% ਟਾਇਰਾਂ ਦੀ ਕੰਡੀਸ਼ਨ, ਇੰਜਨ ਗੇਅਰ ਦੀ ਓਕੇ, ਏਰੀਆ ਤਰਨਤਾਰਨ, ਰੇਟ ਮੌਕੇ ਤੇ, ਰੇਟ ਵੀਰ ਮੌਕੇ ਤੇ ਦੱਸਣਗੇ ਜੀ। ਤੇ 75% tyre ਨੇ, 2010 ਮਾਡਲ ਕਰਤਾਰ combine ਵਿਕਾਊ ਆ, ਇੰਜਨ ਗੇਅਰ ਦੀ ਓਕੇ ਹੈ, ਤਰਨਤਾਰਨ ਏਰੀਆ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। 76967 84668 ਦੂਜਾ ਨੰਬਰ ਹੈ ਜੀ, 82838 73541। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਕਰਤਾਰ combine 2010 ਮਾਡਲ ਰੇਟ ਵਗੈਰਾ ਪੁੱਛ ਕੇ ਇਸ ਨੰਬਰਾਂ ਤੇ ਕਾਲ ਕਰਕੇ ਖਰੀਦ ਸਕਦੇ ਹੋ ਜੀ। ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਜੀ, ਉਹਨਾਂ ਵੀਰਾਂ ਨੂੰ ਬੇਨਤੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਨੂੰ ਮਿਲ ਸਕੇ। ਤੇ ਜੇਕਰ ਕੋਈ ਵੀ ਵੀਰ ਭੈਣ ਭਰਾ ਐਡ ਕਰਵਾਉਣ ਦਾ ਚਾਹਵਾਨ ਹੋਵੇ ਤਾਂ ਵੀਡੀਓ ਦੇ ਥੱਲੇ ਨੰਬਰ ਚੱਲਦਾ ਰਹਿੰਦਾ ਜੀ, ਤੁਸੀਂ ਨੋਟ ਕਰ ਲਓ। ਚੈਨਲ ਦਾ WhatsApp number ਹੈ ਜੀ 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ ਤੇ ਇੱਕ ਵਧੀਆ ਜਿਹੀ ਵੀਡੀਓ ਬਣਾ ਕੇ ਤੁਸੀਂ ਸਾਨੂੰ ਇਸ ਨੰਬਰ ਤੇ ਸਾਰੀ ਜਾਣਕਾਰੀ ਦੇ ਨਾਲ WhatsApp ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਤੁਹਾਡੀ ਐਡ ਟਰੈਕਟਰ ਮੇਲਾ ਚੈਨਲ YouTube ਤੇ Facebook page ਖੇਤੀ ਖਬਰ ਤੇ ਲਾ ਦਿੱਤੀ ਜਾਊਗੀ। ਜਾਣਕਾਰੀ ਭੇਜਣਾ ਜ਼ਰੂਰੀ ਹੈ ਜੀ ਤੇ 5-7 ਫੋਟੋਆਂ ਤੇ ਵਧੀਆ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ, ਤੁਹਾਡੀ ਐਡ ਲਾ ਦਿੱਤੀ ਜਾਊਗੀ ਜੀ। ਮਸ਼ੀਨ ਵਿਕਾਊ ਹੈ ਜੀ, 8 ਫੁੱਟੀ ਮਸ਼ੀਨ ਹੈ ਜਸਵੰਤ ਰੋਟਾਵੀਟਰ ਦੀ, ਜਮਾ ਨਵੀਂ, ਏਰੀਆ ਲੁਧਿਆਣਾ। ਰੇਟ ਵੀਰ ਨੇ ਦੱਸਿਆ ਨਹੀਂ ਜੀ, ਜਮਾ ਨਵੀਂ ਹੈਗੀ। ਜਸਵੰਤ ਰੋਟਾਵੀਟਰ ਦੀ 8 ਫੁੱਟੀ ਮਸ਼ੀਨ ਵਿਕਾਊ ਹੈ ਜੀ, ਲੁਧਿਆਣਾ ਏਰੀਆ। ਜ਼ਿਆਦਾ ਜਾਣਕਾਰੀ ਵੀਰ ਨੇ ਦੱਸੀ, ਤੁਸੀਂ ਫੋਨ ਤੇ ਲੈ ਸਕਦੇ ਹੋ ਤੇ ਫੋਨ ਨੰਬਰ ਨੋਟ ਕਰ ਲਓ, 94655 32248, 94655 32248। ਇਸ ਨੰਬਰ ਤੇ ਫੋਨ ਕਰਕੇ 8 ਫੁੱਟੀ ਮਸ਼ੀਨ ਜਸਵੰਤ ਰੋਟਾਵੀਟਰ ਦੀ ਜਮਾ ਨਵੀਂ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਖਰੀਦ ਸਕਦੇ ਹੋ।
ਡਬਲ ਜੈਕ ਵਾਲਾ ਟਰਾਲਾ ਵਿਕਾਊ ਹੈ ਜੀ। ਡਬਲ ਜੈਕ ਵਾਲਾ ਟਰਾਲਾ ਵਿਕਾਊ ਹੈ ਜੀ, 15 ਬਾਏ 7 ਦਾ, ਫੁੱਲ ਮੋਡੀਫਾਈ ਹੈ ਜੀ। ਰੇਟ 2,65,000, ਏਰੀਆ ਅਸੰਧ, ਹਰਿਆਣਾ। ਫੁੱਲ ਮੋਡੀਫਾਈ ਹੈ ਜੀ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। 2,65,000 ਰੁਪਏ ਰੇਟ ਰੱਖੇ ਗਏ। 15 ਬਾਏ 7 ਦਾ ਡਬਲ ਜੈਕ ਵਾਲਾ ਟਰਾਲਾ ਵਿਕਾਊ ਹੈ ਜੀ, ਏਰੀਆ ਅਸੰਧ, ਹਰਿਆਣਾ। 85293 33365, ਇਸ ਨੰਬਰ ਤੇ ਫੋਨ ਕਰਕੇ ਡਬਲ ਜੈਕ ਵਾਲਾ ਟਰਾਲਾ 15 ਬਾਏ 7 ਦਾ 2,65,000 ਰੁਪਏ 'ਚ ਖਰੀਦ ਸਕਦੇ ਹੋ। ਜੌਨ ਡੀਅਰ 5204 tractor ਵਿਕਾਊ ਹੈ ਜੀ, 2011 ਮਾਡਲ, ਪੰਜਾਬ ਨੰਬਰ, ਫਸਟ ਪਾਰਟੀ, ਨਵੇਂ tyre ਨੇ। ਬਾਕੀ ਕੰਡੀਸ਼ਨ ਜਮਾ ਓਕੇ ਹੈ। ਮੌਕੇ ਤੇ ਬਾਹ ਕੇ, ਚਲਾ ਕੇ, ਚੈੱਕ ਕਰਕੇ ਪੂਰੀ ਤਸੱਲੀ ਦੇ ਨਾਲ ਖਰੀਦ ਸਕਦੇ ਹੋ ਜੀ। ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ ਜੀ। 2011 ਮਾਡਲ ਜੌਨ ਡੀਅਰ 5204 tractor ਵਿਕਾਊ ਆ, ਪੰਜਾਬ ਨੰਬਰ, ਨਵੇਂ tyre ਨੇ ਜੀ। 94781 85292, 94781 85292, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਹੋਰ ਵੀ ਜਾਣਕਾਰੀ tractor ਬਾਰੇ ਲੈ ਸਕਦੇ ਹੋ ਤੇ ਖਰੀਦ ਸਕਦੇ ਹੋ। sonalika 35 tractor ਵਿਕਾਊ ਹੈ। sonalika 35 tractor ਵਿਕਾਊ ਆ, 2023 ਮਾਡਲ ਹੈ ਜੀ, ਏਰੀਆ ਗੁੱਲਾ ਚੀਕਾ, ਹਰਿਆਣਾ। ਰੇਟ ਦੀ ਗੱਲ ਕਰੀਏ ਤਾਂ 5,20,000 ਰੁਪਏ ਰੇਟ ਰੱਖੇ ਗਏ ਜੀ। 5,20,000 ਰੁਪਏ ਰੇਟ ਰੱਖੇ ਗਏ। sonalika 35 tractor ਵਿਕਾਊ ਆ, 2023 ਮਾਡਲ, ਏਰੀਆ ਗੁੱਲਾ ਚੀਕਾ, ਹਰਿਆਣਾ, ਰੇਟ 5,20,000। 90686 99 ਪੂਰਾ 400, 90686 99 ਪੂਰਾ 400, ਇਸ ਨੰਬਰ ਤੇ ਫੋਨ ਕਰਕੇ sonalika 35 tractor 5,20,000 ਚ ਖਰੀਦ ਸਕਦੇ ਹੋ। tyre ਵਿਕਾਊ ਨੇ ਜੀ, 14 9 28 ਦੇ tyre ਨੇ। tyre ਵਿਕਾਊ ਆ 14 9 28 ਦੇ, 15,000 ਰੁਪਏ ਰੇਟ ਮੰਗਿਆ, 50% ਕੰਡੀਸ਼ਨ ਪਈ ਹੈ, ਏਰੀਆ ਭਿਵਾਨੀ, ਹਰਿਆਣਾ। 50% tyre 14 9 28 ਦੇ ਵਿਕਾਊ ਨੇ, 15,000 ਰੁਪਏ ਰੇਟ ਮੰਗਿਆ ਜੀ, ਏਰੀਆ ਭਿਵਾਨੀ, ਹਰਿਆਣਾ। 99922 32769, 99922 32769, ਇਸ ਨੰਬਰ ਤੇ ਫੋਨ ਕਰਕੇ ਤੁਸੀਂ 14 9 28 ਦੇ tyre 50% 15,000 ਰੁਪਏ ਦੇ ਵਿੱਚ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। trali ਵਿਕਾਊ ਹੈ ਜੀ। trali ਦਾ ਸਾਈਜ਼ ਹੈ 10 ਬਾਏ 6, ਜੈਕ ਵਾਲੀ, ਫੁੱਲ ਹੈਵੀ, ਰੇਟ ਹੈ ਜੀ 70,000, ਏਰੀਆ ਬਰਨਾਲਾ। ਬਿਲਕੁਲ ਸਾਫ਼ ਕੰਡੀਸ਼ਨ ਦੀ ਹੈ, ਵਧੀਆ ਫਰਸ਼ ਵਗੈਰਾ ਲੱਗਿਆ, ਤੁਸੀਂ ਦੇਖ ਸਕਦੇ ਹੋ। 70,000 ਰੁਪਏ ਰੇਟ ਮੰਗਿਆ, ਏਰੀਆ ਬਰਨਾਲਾ। ਜੈਕ ਵਾਲੀ 10 ਬਾਏ 6 ਦੀ trali ਵਿਕਾਊ ਹੈ ਜੀ। 99154 68462, 99154 68462, ਇਸ ਨੰਬਰ ਤੇ ਫੋਨ ਕਰਕੇ 10 ਬਾਏ 6 ਦੀ ਜੈਕ ਵਾਲੀ trali ਹੈ ਜਿਹੜੀ ਤੁਸੀਂ 70,000 ਰੁਪਏ ਦੇ ਵਿੱਚ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਖਰੀਦ ਸਕਦੇ ਹੋ। 40 ਕਿੱਲੇ ਜ਼ਮੀਨ ਵਿਕਾਊ ਹੈ ਜੀ, ਮਿੱਠਾ ਪਾਣੀ, ਦੋ ਮੋਟਰਾਂ। 40 ਕਿੱਲੇ ਜ਼ਮੀਨ ਵਿਕਾਊ ਹੈ ਜੀ, ਮਿੱਠਾ ਪਾਣੀ, ਦੋ ਮੋਟਰਾਂ, ਚੋਆ 40 ਫੁੱਟ, ਰੇਟ 60,000 ਕਿੱਲੇ ਦਾ, ਏਰੀਆ ਜੀ ਬੀਕਾਨੇਰ, ਰਾਜਸਥਾਨ। ਸਾਰੀਆਂ ਫਸਲਾਂ ਹੁੰਦੀਆਂ ਨੇ। ਮਾਲਕ ਵੀਰ ਦਾ ਨੰਬਰ ਜਿਹੜਾ ਤੁਸੀਂ ਨੋਟ ਕਰ ਲਓ ਜੀ, 96802 20993, 96802 20993, ਇਸ ਨੰਬਰ ਤੇ ਫੋਨ ਕਰਕੇ 40 ਕਿੱਲੇ ਜ਼ਮੀਨ 60,000 ਨੂੰ ਕਿੱਲਾ ਤੁਸੀਂ ਖਰੀਦ ਸਕਦੇ ਹੋ ਜੀ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਨਵੇਂ ਆਏ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਹੀ ਤੁਹਾਡੇ ਕੋਲੇ ਪਹੁੰਚ ਸਕੇ। ਤੇ ਜਿਹੜੇ ਵੀਰ ਇਸ ਟਾਈਮ ਵੀਡੀਓ ਨੂੰ ਵੇਖ ਰਹੇ ਨੇ, ਚੈਨਲ ਨੂੰ ਸਪੋਰਟ ਕਰਦੇ ਆ ਰਹੇ ਨੇ, ਵਧੀਆ ਤੇ ਬਹੁਤ ਸੋਹਣੇ ਕਮੈਂਟ ਕਰਦੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਤੇ ਜੇਕਰ ਤੁਸੀਂ ਕਿਸੇ ਵੀ ਕਿੱਤੇ ਕਾਰੋਬਾਰ ਦੀ ਐਡ ਕਰਵਾਉਣਾ ਚਾਹੁੰਦੇ ਹੋ, ਕੋਈ ਬਿਜ਼ਨਸ ਹੈ ਤੁਹਾਡਾ, ਤਾਂ ਦਿੱਤੇ ਨੰਬਰ ਤੇ ਸੰਪਰਕ ਕਰੋ 9877988446, 9877988446, ਇਸ ਨੰਬਰ ਤੇ ਸੰਪਰਕ ਕਰੋ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ YouTube ਤੇ, Facebook page ਖੇਤੀ ਖਬਰ, Instagram ਤੇ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ, ਉੱਥੇ ਵੀ ਐਡ ਚੱਲਦੀ ਹੈ ਟਰੈਕਟਰ ਮੇਲਾ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਹੀ ਤਰ੍ਹਾਂ। ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।